ਕਲਗੀਧਰ ਪਾਤਸ਼ਾਹ ਦੀ ਤਾਕਤ ਕੀ ਹੈ ਜੋ 14 ਜੰਗਾਂ ਮੁਗਲਿਆ ਸਲਤਨਤ ਬਾਈ ਧਾਰ ਦੇ ਰਾਜਿਆਂ ਨਾਲ ਲੜੀਆਂ ਬੁਨਾ ਚੋ ਇੱਕ ਜੰਗ ਦਾ ਜ਼ਿਕਰ ਕਰਦਾ ਮੈਂ ਜ਼ੇਰ ਦਸਤਖਾਂ ਨਾਜ਼ਮ ਵਜ਼ੀਰ ਖਾਂ ਬਾਈ ਧਾਰ ਦੇ ਰਾਜਿਆਂ ਚੋਂ ਭੀਮ ਚੰਦ ਕਹਿਲੂਰੀਏ ਵਰਗੇ ਮੁਖ ਮੁਖ ਰਾਜੇ ਇਹ ਸ਼ਿੰਬਲ ਦੇ ਰੁੱਖ ਹੇਠਾਂ ਬੈਠ ਕੇ ਨਾ ਕੋਲੰਗਾ ਢਾਕੇ ਚੌਪੜ ਦਾ ਖੇਲ ਖੇਲ ਰਹੇ ਨੇ ਚਤੁਸ਼ਪਦਾ ਖੇਲ ਖੇਲਦੇ ਨੇ ਸ਼ਿੰਬਲ ਦਾ ਰੁੱਖ ਬੌਮਬੈਕਸ ਜਿਹਨੂੰ ਆਪਾਂ ਕਹਿ ਦਿੰਨੇ ਬੈਠੇ ਨੇ ਉਹਦੇ ਥੱਲੇ ਖੇਲ ਖੇਲਦਿਆਂ ਵਿਉਂਤ ਇਹ ਕੜੀ ਜਾ ਰਹੀ ਹੈ ਵੀ ਗੋਬਿੰਦ ਸਿੰਘ ਨੂੰ ਹਰਾਉਣਾ ਕਿੱਦਾਂ ਹੈ ਥੱਲਾ ਕਿਵੇਂ ਲਾਉਣਾ ਹੈ ਉਹਦਾ ਹਰੇ ਖੇੜ ਹੀ ਰਹੇ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬ੍ਰਿਜ ਭਾਸ਼ਾ ਦੇ ਬੋਲ ਨੇ ਕਰ ਉਦੇਸ਼ ਸੁਭਾ ਜਹ ਬੈਠਿਓ ਤਿਤ ਕੋ ਸਤਗੁਰ त्यागा ਹੋਤੋ ਪ੍ਰਯੰਕ ਤੇरियो ਜਿਸ ਉਪਰ ਪਾਵੇ ਮਹ ਸਰ ਲਗਾ ਕਹਿੰਦੇ ਖਪਰਾ ਤੀਰ ਕੱਢਿਆ ਦੰਦ ਤੇ ਚਾੜ ਕੇ ਕੰਨ ਤਾਂ ਹੀ ਖਿੱਚਿਆ ਤੇ ਬਾਬੂ ਨੇ ਛੱਡ ਦਿੱਤਾ ਹੈ ਚੌਪੜ ਖੇਲਦੇ ਰਾਜਾ ਆਮਲਾ ਤੇ ਪਲੰਗ ਵਿੱਚ ਜਾ ਕੇ ਤੀਰ ਵਜਾ ਤੇ 바ਵਾ ਟੁੱਟਿਆ ਪੁੰਢੇ ਡਿੱਗ ਪਏ ਤਰਬਕ ਕੇ ਉੱਠੇ ਨੇ ਰਾਜੇ ਤੌਬਾ ਤੌਬਾ ਕਰਨ ਲੱਗੇ ਕਵੀ ਰਾਜ ਸੰਤੋਖ ਸਿੰਘ ਕਹਿੰਦੇ ਜ਼ੇਰ ਦਸਤ ਨਿਜ ਦਸਤ ਨਿਕਾਸਿਓ ਕਹਿ ਬਜੀਤ ਖਾਂ ਸੰਗਾ ਇਤੀ ਦੂਰ ਸਰ ਪਹੁੰਚਿਓ ਜਿਨ ਕੋ ਕਹਾ ਓਜ ਨਰ ਅੰਗਾ ਕੋਸ ਅਢਾਈ ਹਤੈ ਨਿਸ਼ਾਨਾ ਜਹਤੇ ਬੈਠ ਪ੍ਰਹਾਰਾ ਨਰ ਤਨ ਕੋ ਕੁਛ ਇਹ ਬਲ ਨਾਹਨ ਅਜ਼ਮਤ ਕੋ ਬਲ ਪਾਰਾ ਮਹਾਰਾਜਾ ਪਾਸ਼ਾ ਦੇ ਬੋਲ ਨੇ ਜ਼ੇਰ ਦਸਤਖਾਂ ਨੇ ਤੀਰ ਕੱਢਿਆ ਫਟੇ ਹੋਏ ਪਾਵੇ ਚੋਂ ਕਹਿੰਦਾ ਢਾਈ ਕੋਤੇ ਕਿਲਾ ਹੈ ਗੁਰੂ ਗੋਬਿੰਦ ਸਿੰਘ ਦਾ ਹੁਣ ਢਾਈ ਕੋ ਬਹੁਤ ਜ਼ਿਆਦਾ ਦੂਰੀ ਬਣ ਜਾਂਦੀ ਹੈ ਢਾਈ ਦਿਨ ਕਿਲੋਮੀਟਰ ਢਾਈ ਦਿਨ ਮੀਲ ਦੀਰ ਮਾਰਨਾ ਨਾ ਮੁਮਕਿਨ ਹੈ ਇਸ ਇੰਪੋਸੀਬਲ ਇਸ ਰੂਹੇ ਜ਼ਮੀਨ ਤੇ ਅਰਜਨ ਵੀ ਨਹੀਂ ਮਾਰ ਸਕਿਆ ਇਤੋਂ ਦਾ ਤੀਰ ਸੂਰਮਾ ਹੋਇਆ ਨਾ ਅਰਜਨ ਖੁਦ ਖੁਦਾ ਨਹੀਂ ਨਾ ਹੋਇਆ ਉਹ ਗੁਰੂ ਗੋਬਿੰਦ ਸਿੰਘ ਹੀ ਹੋਇਆ ਹੈ ਕਹਿੰਦਾ ਵੀ ਮੁਖੀ ਜਿਹੜਾ ਤੀਰ ਇਨੀ ਦੂਰੀ ਤੇ ਮਾਰ ਦੇਣਾ ਇਹ ਕਰਾਮਾਤ ਹੈ ਗੁਰੂ ਗੋਬਿੰਦ ਸਿੰਘ ਦੀ ਇਹ ਬਾਵਾ ਦਾ ਬਲ ਨਹੀਂ ਹੋ ਸਕਦਾ ਘੇਰਾ ਜਿਹੜੀ ਬਾਗਰ ਹੈ تیر ਦੇ ਪਿੱਛੇ ਜਿਹੜੇ ਖੰਭ ਲੱਗੇ ਹੁੰਦੇ ਇੱਕ ਗੁਰੂ ਗੋਬਿੰਦ ਸਿੰਘ ਏਡਾ ਸਖੀ ਦੇ ਆਲੂ ਹੈ ਰਤਨ ਲੱਗੇ ਹੋਏ ਨੇ ਰਤਨ ਪਤਾ ਕਿਉਂ ਲਾਉਂਦੇ ਸੰ ਸੋਨਾ ਕਿਉਂ ਲਾਉਂਦੇ ਸੰ ਉਹਨਾਂ ਦਾ ਸੁਭਾਅ ਹੈ ਗੁਰ ਪਰਮੇਸ਼ਰ ਪੂਜੀਐ ਮਨ ਤਨ ਲਾਏ ਪਿਆਰ ਸਤਗੁਰ ਦਾਤਾ ਜੀ ਅਕਾ ਸਭ ਸੈ ਦੇ ਆਧਾਰ ਸਾਰਿਆਂ ਦਾ ਆਸਰਾ ਹੈ ਜਾਣਦੇ ਨੇ ਸਿਪਾਈਆਂ ਦੀ ਥੋੜੀ ਬਹੁਤ ਤਨਖਾਹ ਹੈ ਮਾਰੇ ਗਏ ਤੇ ਇਹਨਾਂ ਦੇ ਘਰ ਦਾ ਸਰੇਗਾ ਕਿਵੇਂ ਚਲੋ ਇਹ ਪਰਿਵਾਰ ਦੇ ਮੈਂਬਰ ਤੀਰ ਉਠਾ ਕੇ ਸੋਨਾ ਵੇਚ ਕੇ ਨਗੀਨੇ ਵੇਚ ਕੇ ਦਰਬਾਹ ਚਲਾ ਲੈਣਗੇ ਜਾਂ ਤਮ ਕਿਰਿਆ ਹੀ ਹੋ ਜਾਵੇਗੀ ਕਬਰ ਵਿੱਚ ਨਪੜਾ ਜਾਂ ਸੰਸਕਾਰ ਕਰਨਾ ਹੈ ਮਾਰਨਾ ਪਵੇਗਾ ਇਹਨਾਂ ਨੂੰ ਜੇ ਨਹੀਂ ਮਾਰਦੇ ਤੇ ਇਨਸਾਨੀਅਤ ਨੂੰ ਮਾਰਦੇ ਨੇ ਤੋ ਦਿਆਲੂ ਸਨ ਦੁਸ਼ਮਣਾਂ ਤੇ ਵੀ ਦਇਆ। ਉਹ ਰਾਜੇ ਕਹਿੰਦੇ ਸ਼ੁਗਰ ਆ ਬਚ ਗਏ। ਕਿਦਰੇ? ਪਲੰਗੇ ਦੀ ਥਾਂ ਸਾਡੀ ਛਾਤੀ ਵਿੱਚ ਤੀਰ ਵੱਜ ਜਾਂਦਾ ਤੇ ਤੋਪ ਦੇ ਗੋਲੇ ਵਾਂਗੂ ਛਾਤੀ ਫਟ ਜਾਣੀ ਸੀ। ਚੌਪੜ ਛੱਡ ਦਿੱਤੀ। ਦੂਰਬੀਨ ਕੱਢ ਲਈ। ਤੇ ਕਿਲੇ ਵਾਲੇ ਵੇਂਦੇ ਨੇ ਵੀ ਕਿਦਰੇ ਦੂਜਾ ਤੀਰ ਨਾ ਛੱਡ ਦੇਣਾ। ਜਿਹੜਾ ਬੰਦਾ ਢਾਈ ਕੋਹ ਦੀ ਦੂਰੀ ਤੇ ਤੀਰ ਪਾਵੇ ਤੇ ਗੱਡ ਸਕਦਾ ਹੈ ਉਹਦੇ ਲਈ ਛਾਤੀ ਵਿੰਨਣੀ ਕਿੱਡੀ ਕੌਖੀ ਹੈ ਉਧਰ ਸਤਿਗੁਰੂ ਪਾਤਸ਼ਾਹ ਨੇ ਨਾ ਇੱਕ ਕਾਗਜ਼ ਲੈ ਕੇ ਚਿੱਠੀ ਲਿਖੀ ਹੈ ਕਵੀ ਰਾਜ ਸੰਤੋਖ ਸਿੰਘ ਲਿਖਦੇ ਨੇ ਦਾਨਸ਼ਵੰਦਨ ਦਾਨਸ਼ਕੀਨਸ ਵਿਦਿਆ ਕੋ ਅਭਿਆਸਾ ਕਰ ਹੈ ਨਿਤਾ ਪ੍ਰਤ ਹੋਏ ਤੇ ਪ੍ਰਾਪਤ ਸੁਭਟ ਤਰ ਹੈ ਪ੍ਰਵਾਸਾ ਕਹਿੰਦੇ ਉਹ ਦਾਨਿਓ ਤੁਸੀਂ ਅੰਦਾਜ਼ਾ ਲਾ ਲਿਆ ਵੀ ਇਹ ਕਰਾਮਾਤ ਹੈ ਮੈਂ ਕਰਾਮਾਤ ਤੇ ਅਹਿਰ ਵਿਖਾਈ ਨਹੀਂ ਜੇ ਵਿਖਾ ਦਮਾ ਤੇ ਤੁਹਾਡਾ ਖੁਰਾ ਕੁਝ ਮਟ ਜਾਵੇਗਾ ਇਹ ਤੇ ਸੂਰਮਿਆਂ ਦਾ ਕਰਮ ਹੈ ਯੁੱਧ ਵਿਦਿਆ ਦਾ ਅਭਿਆਸ ਹੀ ਮੈਂ ਇੰਨਾ ਕੀਤਾ ਹੋਇਆ ਹੈ ਆਪਣੇ ਮਾਵਾ ਦੇ ਬਲ ਨਾਲ ਢਾਈ ਕੋ ਤੇ ਨਿਸ਼ਾਨਾ ਮਾਰਿਆ ਹੈ ਇਹ ਚਿੱਠੀ ਦੇ ਲਿਖਿਆ ਤੇ تیر ਦੇ ਨਾਲ ਧਾਗਾ ਲੈ ਕੇ ਚਿੱਠੀ ਬੰਨਤੀ ਤੇ ਜਿਸ ਸਿੰਬਲ ਦੇ ਰੁੱਖ ਹੇਠਾਂ ਇਹ ਮਸਲਤ ਕਰਦੇ ਨੇ ਖਿੱਚ ਕੇ ਕੰਨ ਤੈ تیر ਬਾਪੂ ਨੇ ਛੱਡਿਆ ਜਾ ਕੇ ਸਿੰਬਲ ਵਿੱਚ ਵਜਾ ਹੈ ਰਹਿੰਦੇ ਵੀ ਪੈਰ ਉਖੜ ਗਏ ਰਾਜਿਆਂ ਦੇ ਅਚਰਜ ਅપર ਵਿਚਾਰ ਹੋ ਜਿਤ ਮਹਿ ਹਮ ਤੁਮ ਬਾਤਾਂ ਕੀ ਨੀ ਕੋਸ਼ ਅਢਾਈ ਪਰਸੋ ਬੈਠੇ ਤਿਹ ਠਾਂ ਸਗਰੀ ਚੀਨੀ ਉਹ تیر ਕੱਢ ਕੇ ਜਦੋਂ ਚਿੱਠੀ ਲਾ ਕੇ ਪੜੀ ਲੈ ਜ਼ੇਰਦਸਤ ਖਾਨੇ ਰੰਗ ਫਿਕਾ ਪੈ ਗਿਆ ਕਹਿੰਦਾ ਢਾਈ ਕੋ ਤੇ ਨਿਸ਼ਾਨਾ ਤੇ ਲਾਉਂਦੇ ਹੀ ਨੇ ਹੈਰਾਨੀ ਇਹ ਹੈ ਵੀ ਜੋ ਵੀ ਨੀਤੀ ਦੇ ਬਚਨ ਆਪਾਂ ਕੀਤੇ ਨੇ ਸਾਰੇ ਢਾਈ ਕੋ ਤੇ ਬੁੱਝ ਲਏ ਨੇ ਗੁਰੂ ਜਾਣੀ ਜਾਣੈ ਇਹਨੂੰ ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ ਨੇ ਗੁਰ ਪੂਰਾ ਭੇਟਿਓ ਬੜ ਭਾਗੀ ਅੰਦਰ ਜਾਮੀ ਸੁਗੜ ਸੁਜਾਣਾ ਆਪਾਂ ਨਹੀਂ ਜਾਣਦੇ ਤੁਹਾਡੇ ਮਨ ਚ ਕੀ ਹੈ ਤੁਸੀਂ ਮੇਰੇ ਅੰਦਰ ਕੀ ਹੈ ਨਹੀਂ ਜਾਣਦੇ ਬਟ ਗੁਰੂ knows everything ਦਾ ਕੰਡੀਸ਼ਨ ਆਫ ਯੂਰ ਨਰਵਸ ਤੇਰੇ ਅੰਦਰ ਕੀ ਚੱਲਦਾ ਹੈ ਗੁਰੂ ਗੋਬਿੰਦ ਸਿੰਘ ਜਾਣਦੇ ਨੇ ਹੱਥ ਦੇ ਰਾਖੇ ਕਰ ਆਪਣੇ ਵੱਡ ਸਮਰਾਥ ਨਿਮਾਣਿਆ ਕੋ ਬਾਣ ਗੁਰੂ ਦਾ ਇਹ ਬਿਰਦ ਹੈ ਇਹ ਤਾਕਤ ਹੈ ਹੁਣ ਰਾਜੇ ਸੋਚਦੇ ਨੇ ਏਡੇ ਅਜ਼ਮਤੀ ਗੁਰੂ ਦੇ ਨਾਲ ਮੱਥਾ ਕੌਣ ਲਾ ਸਕਦਾ ਹੈ ਇੱਥੇ ਸਮਝੋ ਮਨੁੱਖੀ ਸਰੀਰ ਵਿੱਚ ਆਏ ਨੇ ਲੀਲਾ ਕਰ ਰਹੇ ਨੇ ਨਹੀਂ ਤੇ ਸਾਡੀ ਇਹਨਾਂ ਦੇ ਅੱਗੇ ਹਸਤੀ ਕੀ ਹੈ ਚਲੋ ਕਿਧਰੇ ਇਹਨਾਂ ਦਾ ਤੀਰ ਸ਼ਾਦੀ ਵਿੱਚ ਵੱਜ ਜਾਵੇ ਤੇ ਜੰਨਤ ਨਸੀਬ ਹੋ ਜਾਵੇ ਕੀ ਲੜਨਾ ਤੇ ਪਹਿਣਾ ਨਹੀਂ ਲੜਦੇ ਤੇ ਪਿੱਛੇ ਔਰੰਗਜ਼ੇਬ ਮਿਟਾ ਦਵੇਗਾ ਉਹਦੇ ਹੱਥੋਂ ਮਿਟਣ ਨਾਲੋਂ ਚੰਗਾ ਹੈ ਗੁਰੂ ਦੇ ਹੱਥੋਂ ਮਿਟ ਜਾਈਏ ਹੁਣ ਤੁਸੀਂ ਆਖੋਗੇ ਵੀ ਢਾਈ ਕੋਹ ਦੀ ਦੂਰੀ ਤੇ ਤੀਰ ਕਿਵੇਂ ਮਾਰਿਆ ਜਾ ਸਕਦਾ ਹੈ ਦੁਨੀਆਂ ਦਾ ਸਭ ਤੋਂ ਭਾਰੀ ਕਮਾਨ ਨੌ ਤੰਕੀ ਗੁਰੂ ਗੋਬਿੰਦ ਸਿੰਘ ਦਾ ਹੋਇਆ ਹੈ ਉਹਨਾਂ ਤੋਂ ਭਾਰੀ ਕਮਾਨ ਦੁਨੀਆਂ ਦਾ ਕੋਈ ਸੂਰਮਾ ਚਲਾ ਨਹੀਂ ਸਕਿਆ ਹੁਣ ਭਾਰ ਇਦਾਂ ਨਹੀਂ ਤੋਲਿਆ ਜਾਂਦਾ ਵੀ ਉਹਨੂੰ ਵੱਟਿਆਂ 'ਨਾਂ ਰੱਖ ਕੇ ਤੋਲ ਦੋ 9 ਟੰਕੀ ਦਾ ਭਾਅ ਹੈ ਇੱਕ ਟੰਕ ਵਿੱਚ 25 ਕਿਲੋ ਭਾਰ ਹੁੰਦਾ ਹੈ ਤੇ 9 ਨਾਲ ਮਲਟੀਪਲਾਈ ਕਰ ਲੋ 225 ਕਿਲੋ ਪੱਥੇ ਚੋਂ ਤੀਰ ਕੱਢ ਕੇ ਤੰਦ ਤੇ ਚਾੜ ਕੇ ਤੇ ਕੰਨ ਤੱਕ ਖਿੱਚਣ ਦੇ ਲਈ ਇੰਨੀ ਜਾਨ ਲੱਗਦੀ ਹੈ ਜਿੰਨੀ 225 ਕਿਲੋ weight ਚੁੱਕਣ ਲਈ ਲੱਗਦੀ ਹੈ ਹੁਣ ਬੈਂਚ ਪ੍ਰੈਸ ਲਾਉਣੇ ਔਖੇ ਨਹੀਂ ਤੁਸੀਂ ਇਹ ਲਾ ਲੋਗੇ ਲੰਮੇ ਪੈ ਕੇ ਪਰ ਕਮਾਨ ਐ ਖਿੱਚੀਦਾ ਐ ਤੇ ਜੇ ਤੁਹਾਨੂੰ ਕੋਈ 225 ਕਿਲੋ ਦੋਹਾਂ ਹੱਥਾਂ 'ਚ ਵੰਡ ਕੇ ਫੜਾ ਦੇ ਵੀ ਐਂ ਖਲੋ ਜਾਓ ਤੇ ਆਪਾਂ ਨੂੰ ਪਤਾ ਐ ਵੀ 15 20 ਕਿਲੋ ਤੋਂ ਵੱਧ ਇਹਦਾ ਨਹੀਂ ਚੁੱਕਿਆ ਜਾਂਦਾ ਵੇਟ ਜਦੋਂ ਕਾਲਰਸ ਲਾਉਂਦੇ ਨੇ ਬੋਡੀ ਬਿਲਡਰ ਹੱਦ ਐ ਕੋਈ 20 ਕਿਲੋ ਦੇ ਲਾ ਲਵੀ ਤੇ 225 ਕਿਲੋ ਪਾਰ ਜਿੰਨੀ ਅਸਮਤ ਜਦੋਂ ਖਿੱਚ ਕੇ ਬਾਬੂ ਤੀਰ ਛੜਦਾ ਸੀ ਢਾਈ ਕੋ ਤੇ ਛਡੋ ਭਾਵੇਂ ਅੰਦਰ ਦੇਵ ਦੀ ਧੁੰਨੀ ਤੇ ਤੀਰ ਮਾਰ ਦਵੇ ਉਹਦੀ ਕਰਾਮਾਤ ਹੈ ਉਹਦੀ ਅਸਮਤਤਾ ਹੈ ਇਹਨੂੰ ਗੁਰੂ ਗ੍ਰੰਥ ਸਾਹਿਬ ਕੀ ਆਂਦੇ ਨੇ ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ ਥਰੂ ਉਸ ਓਮਨੀਪੋਟੈਂਟ ਕੋਜਾ ਸਿੰਘ ਆਉਲ ਦਾ ਪਾਵਰ ਇਸ ਓਵਰਫਲੋਇੰਗ ਵਿਦ ਦਾ ਮੈਰਾਕਿਊਲਸ ਪਾਵਰ ਇਦਾਂ ਦਾ ਭਾਂਡਾ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਚੋਂ ਕਰਾਮਾਤ ਡੁੱਲ ਡੁੱਲ ਪੈਂਦੀ ਹੈ